ਸ਼ਹੀਦ ਭਗਤ ਸਿੰਘ ਚੈਰੀਟੇਬਲ ਸੁਸਾਇਟੀ ਗੜਸ਼ੰਕਰ ਵੱਲੋਂ ਇਲਾਕੇ ਦੇ ਮੋਟੀਵੇਟਰਾਂ ਦੇ ਸਹਿਯੋਗ ਦੇ ਨਾਲ ਕਾਕਾ ਅਮਨਦੀਪ ਸਿੰਘ ਮੱਟੂ ਦੀ ਸਦੀਵੀ ਯਾਦ ਨੂੰ ਸਮਰਪਿਤ ਸੋਲ੍ਹਵਾਂ ਖੂਨਦਾਨ ਕੈਂਪ ਗੁਰਦੁਆਰਾ ਭਾਈ ਤਿਲਕੂ ਜੀ ਵਿਖੇ ਲਗਾਇਆ ਗਿਆ ਹੈ। ਦੱਸ ਦਈਏ ਕਿ ਖੂਨਦਾਨ ਕੈਂਪ ਦਾ ਉਦਘਾਟਨ ਸਮਾਜ ਸੇਵੀ ਗੋਲਡੀ ਸਿੰਘ ਬੇੜਾ ਵੱਲੋਂ ਕੀਤਾ ਜਾ ਰਿਹਾ ਹੈ। ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਖੂਨਦਾਨ ਵਾਲੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਇੱਥੇ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਡੀਸੀ ਸੈਂਟਰ ਨਵਾਂ ਸ਼ਹਿਰ ਦੇ ਤਕਨੀਕੀ ਸਹਿਯੋਗ ਦੇ ਨਾਲ ਲਗਾਏ ਜਾ ਰਹੇ ਇਸ ਖੂਨਦਾਨ ਕੈਂਪ ਦੇ ਵਿੱਚ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਪਹੁੰਚ ਕੇ ਖੂਨਦਾਨ ਕੀਤਾ ਹੈ। ਇਸ ਮੌਕੇ ਡਾਕਟਰ ਅਜੇ ਬੱਗਾ ਵੱਲੋਂ ਖੂਨਦਾਨ ਕਰਨ ਸੰਬੰਧੀ ਮਹੱਤਵਪੂਰਨ ਜਾਣਕਾਰੀ ਜੋ ਹੈ ਉਹ ਵੀ ਸਾਂਝੀ ਕੀਤੀ ਗਈ ਹੈ। ਇਹ ਜਾਣਕਾਰੀ ਤੁਸੀਂ ਆਪ ਹੀ ਸੁਣੋ।
ਖੂਨਦਾਨ ਪੁੰਨ ਦਾ ਕੰਮ, ਪੁੰਨ ਦਾ ਕੰਮ, ਪੁੰਨ ਦਾ ਕੰਮ। ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਮਰੇਡ ਅਮਰਦੀਪ ਮੱਟੂ ਅਮਰ ਰਹੇ, ਅਮਰ ਰਹੇ।
ਅੱਜ ਦਾ ਇਹ ਜੋ ਕੈਂਪ ਹੈ, ਬਲੱਡ ਕੈਂਪ, ਸਾਡੇ ਤੋਂ ਵਿਛੜ ਚੁੱਕੇ ਸਾਡੇ ਛੋਟੇ ਵੀਰ ਕਾਕਾ ਅਮਨਦੀਪ ਸਿੰਘ ਮੱਟੂ ਜੀ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਇਹ ਜੋ ਸੋਲ੍ਹਵਾਂ ਕੈਂਪ ਹੈ, ਸੋ ਉਹਨਾਂ ਆਪਣਿਆਂ ਨੂੰ ਯਾਦ ਕਰਨ ਦਾ ਇਸ ਤੋਂ ਵਧੀਆ ਹੋਰ ਕੋਈ ਤਰੀਕਾ ਨਹੀਂ ਹੈ। ਕਾਮਰੇਡ ਦਰਸ਼ਨ ਸਿੰਘ ਮੱਟੂ ਜੀ, ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ, ਸਵੇਰ ਤੋਂ ਲੈ ਕੇ ਦਿਨ ਰਾਤ ਅੱਠੇ ਪਹਿਰ ਜੋ ਕਿ ਇਨਸਾਨੀਅਤ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਹਨ। ਸੋ ਇਹ ਵੀ ਜੋ ਕੰਮ ਹੈ, ਇੱਕ ਇਨਸਾਨੀਅਤ ਦੇ ਭਲੇ ਵਾਸਤੇ ਹੈ। ਗੁਰੂਆਂ ਦਾ ਸਾਡੇ ਉਪਦੇਸ਼ ਵੀ ਇਹੀ ਹੈ ਕਿ ਸੇਵਾ ਕਰਨੀ ਹੈ, ਬਿਨਾਂ ਭੇਦਭਾਵ ਤੋਂ ਕਰਨੀ ਹੈ। ਸੋ ਇਹ ਜੋ ਬਲੱਡ ਕੈਂਪ ਹੈ, ਪਤਾ ਨਹੀਂ ਕਿਹਦੀਆਂ ਕਿਹਦੀਆਂ ਨਸਾਂ ਵਿੱਚ ਜਾ ਕੇ ਜ਼ਿੰਦਗੀ ਦਾਨ ਕਰਨੀ ਹੈ, ਜੀਵਨ ਦਾਨ ਕਰਨਾ ਹੈ ਇਸ ਖੂਨਦਾਨ ਕੈਂਪ ਨੇ, ਉਹ ਵੀ ਬਿਨਾਂ ਕਿਸੇ ਭੇਦਭਾਵ ਤੋਂ।
ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਰਜਿਸਟਰ ਸੁਸਾਇਟੀ ਵੱਲੋਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਕਿਤੇ ਖੁਸ਼ੀ ਦਾ ਸਮਾਂ ਹੋਵੇ, ਦਿਨ ਵੀ ਖੂਨਦਾਨ ਕੈਂਪ ਲਾਣੇ ਚਾਹੀਦੇ ਆ। ਖੂਨਦਾਨ ਮਹਾਂਦਾਨ ਆ। ਕੋਈ ਦਾਨ ਤਾਂ ਕਿਸ ਤੋਂ ਪੈਸੇ ਫੜ ਫੁੜ ਕੇ ਵੀ ਹੋ ਜਾਂਦਾ, ਪਰ ਖੂਨ ਤਾਂ ਆਪ ਦੇਣਾ ਪੈਂਦਾ। ਖੂਨ ਗਲੀਆਂ ਨਾਲੀਆਂ 'ਚ ਨਾ ਡੁੱਲੇ, ਲੜਾਈਆਂ ਝਗੜਿਆਂ 'ਚ ਨਾ ਖਰਾਬ ਹੋਵੇ, ਇਹ ਕਿਸੇ ਦੀਆਂ ਨਾੜਾਂ 'ਚ ਬਹੇ। ਕਿਸੇ ਨੂੰ ਆਪਾਂ ਖੂਨ ਦੇਵਾਂਗੇ, ਉਹਨੂੰ ਜ਼ਿੰਦਗੀ ਹੋਊਗੀ। ਜਿਉਂਦੇ ਜੀ ਖੂਨਦਾਨ ਕਰਨਾ ਚਾਹੀਦਾ, ਮਰਨ ਉਪਰੰਤ ਅੱਖਾਂ ਦਾਨ ਤੇ ਸਰੀਰ ਦਾਨ ਕਰਨਾ ਚਾਹੀਦਾ।
ਅੱਜ ਅਮਨਦੀਪ ਸਿੰਘ ਮੱਟੂ ਦੀ ਯਾਦ 'ਚ ਜੋ ਕੈਂਪ ਲਾਇਆ ਜਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਤੇ ਸ਼ਹਿਰ ਤੋਂ ਜਿਹੜੇ ਜ਼ਿੰਮੇਵਾਰ ਵਿਅਕਤੀ ਇਸ ਕੈਂਪ 'ਚ ਪੁੱਜੇ ਆ, ਉਹਨਾਂ ਦੇ ਇੱਥੇ ਪੁੱਜਣ ਤੇ ਧੰਨਵਾਦ ਕਰਦੇ ਆ, ਸੁਸਾਇਟੀ ਦਾ ਧੰਨਵਾਦ ਕਰਦੇ ਆ। ਅਮਨਦੀਪ ਸਿੰਘ ਮੱਟੂ ਨੂੰ ਬੜੀ ਛੋਟੀ ਉਮਰ 'ਚ ਵਿਛੜ ਜਾਣ ਤੋਂ ਬਾਅਦ ਲਗਾਤਾਰ ਆਪਣੀ ਜਿੰਦਾ ਰੱਖਣ ਲਈ ਇਹ ਉਪਰਾਲੇ ਕੀਤੇ ਜਾ ਰਹੇ ਆ। ਮੈਂ ਆਸ ਕਰਦਾ, ਕਾਮਨਾ ਵੀ ਕਰਦਾ ਕਿ ਜਦੋਂ ਤੱਕ ਚੰਨ ਤੇ ਤਾਰੇ ਰਹਿਣਗੇ, ਧਰਤੀ ਰਹੇਗੀ, ਅਮਨਦੀਪ ਸਿੰਘ ਮੱਟੂ ਨੂੰ ਇਸੇ ਤਰ੍ਹਾਂ ਜਥੇਬੰਦੀ ਵੱਲੋਂ, ਆਮ ਲੋਕਾਂ ਵੱਲੋਂ ਜਿੰਦਾ ਰੱਖਿਆ ਜਾਊਗਾ ਆਪਣੇ ਵਿੱਚ। ਧੰਨਵਾਦ ਜੀ।
ਅੱਜ ਕਾਕਾ ਅਮਨਦੀਪ ਸਿੰਘ ਮੱਟੂ, ਉਹਨਾਂ ਦੀ ਯਾਦ ਦੇ ਵਿੱਚ ਸਾਰਿਆਂ ਰਲ ਮਿਲ ਕੇ ਜਿਹੜਾ ਹੈ ਖੂਨਦਾਨ ਕੈਂਪ ਲਾਇਆ। ਖੂਨਦਾਨ ਮਹਾਂਦਾਨ, ਇਹ ਬਹੁਤ ਜਿਹੜਾ ਜ਼ਰੂਰੀ ਹੁੰਦਾ ਕਿ ਜਦੋਂ ਕਿਸੇ ਨੂੰ ਖੂਨ ਦੀ ਲੋੜ ਪਵੇ ਤੇ ਉਹਨੂੰ ਖੂਨ ਮੁਹੱਈਆ ਕਰਾਇਆ ਜਾ ਸਕੇ। ਅੱਜ ਮੈਂ ਦੇਖ ਰਿਹਾ ਕਿ ਸਾਡਾ ਜਿਹੜਾ ਹਲਕਾ ਗੜ੍ਹਸ਼ੰਕਰ, ਸਾਰੇ ਸਾਥੀ ਆਲੇ ਦੁਆਲੇ ਖੜ੍ਹੇ ਨੇ। ਪੰਜਾਬ ਦੇ ਵਿੱਚ ਮੋਹਰੀ ਬਣਨ ਜਾ ਰਿਹਾ ਗੜ੍ਹਸ਼ੰਕਰ ਹਲਕਾ, ਕਿਉਂਕਿ ਵੱਖ-ਵੱਖ ਸਮੇਂ ਤੇ ਜਿਹੜਾ ਆ ਆਪਣੇ ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ, ਉਹਨਾਂ ਦੀ ਵੀ ਯਾਦ, ਸਾਡੇ ਜਿਹੜੇ ਰਹਿਬਰ ਨੇ, ਉਹਨਾਂ ਦੀ ਯਾਦ ਵਿੱਚ ਜਿਹੜੇ ਖੂਨਦਾਨ ਕੈਂਪ ਹੈ ਗੜ੍ਹਸ਼ੰਕਰ ਵਿੱਚ ਲੱਗਦੇ ਰਹਿੰਦੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।